ਸਤਿ ਸ੍ਰੀ ਅਕਾਲ ਸਾਰਿਆਂ ਨੂੰ ਆਪਾਂ ਬੈਠੇ ਆ ਅੱਜ ਕੇ ਮੁੱਲਾ ਪਰ ਮੰਡੀ ਦੇ ਵਿੱਚ ਜਿਹੜੀ ਕਿ ਆਪਣੇ ਆਨਰ ਖਾਲਸਾ ਮਿੱਠੂ ਜੀ ਮੰਡੀ ਲਵਾਉਂਦੇ ਨੇ 2 ਸਾਲ ਪੁਰਾਣੀ ਮੰਡੀ ਐ ਬਹੁਤ ਵਧੀਆ ਮੰਡੀ ਐ ਉੱਥੇ ਕੁਝ ਵੀਰ ਆਪਣੇ ਫਾਰਮਾਂ ਵਾਲੇ ਆਏ ਹੋਏ ਬੱਕਰੀਆਂ ਪਾਲਣ ਧੰਦਾ ਕਰਦੇ ਜਿਹੜੇ ਉਹ ਕਹਿੰਦੇ ਵੀਰ ਰਾਜੂ ਤੂੰ ਬਹੁਤ ਸਾਨੂੰ ਮਿਲਿਆ ਤੇ ਫੇਮਸ ਬੰਦਾ ਧੰਨਵਾਦ ਤੇਰਾ ਬਾਈ ਕਹਿੰਦੇ ਵੀ ਸਾਡੇ ਬੱਚੇ ਬਹੁਤ ਮਰਦੇ ਆ ਪੁਰਾਣਾ ਦੇਸੀ ਪਾਲੀਆਂ ਤੂੰ ਆ ਜਿਹੜੀ ਬਹੁਤ ਵੀ ਸਾਨੂੰ ਕੋਈ ਨਾ ਵਾਰੇ ਗੱਲਬਾਤ ਦੱਸ ਮੈਂ ਬਾਈਆਂ ਨੂੰ ਇਹ ਕਹਿਣਾ ਵੀ ਫਾਰਮ ਤਾਂ ਪਾਲ ਰਹੇ ਨੇ ਬਹੁਤਿਆਂ ਨੂੰ ਟ੍ਰੇਨਿੰਗ ਲੈ ਕੇ 3 ਦਿਨਾਂ ਦੀ ਨੌਲੇਜ ਕਾਸੇ ਦੀ ਹੈ ਨਹੀਂ 3 ਦਿਨਾਂ ਦੀ ਟ੍ਰੇਨਿੰਗ ਨਾਲ ਕੁਝ ਨਹੀਂ ਬਣਦਾ ਤੁਸੀਂ ਇੱਕ ਘੱਟ ਤੋਂ ਘੱਟ 8 ਦਿਨਾਂ ਦੀ ਟ੍ਰੇਨਿੰਗ ਤਾਂ ਹਫ਼ਤੇ ਦੀ ਤਾਂ ਲਓ ਨਾ ਉਸ ਆਪਣੇ ਪੱਲੇ ਪਵੇ ਵੀ ਬੱਕਰੀ ਪਾਲਣ ਤਾਂ ਅੰਦਾ ਜ਼ਰੂਰ ਕਰਦੇ ਆਪਾਂ ਬੱਕਰੀ ਬਹੁਤਿਆਂ ਨੂੰ ਸੌਣ ਦਾ ਪਤਾ ਨਹੀਂ ਬਹੁਤਿਆਂ ਨੂੰ ਬੱਚਾ ਪਾਲਣ ਦਾ ਵੀ ਪਤਾ ਨਹੀਂ ਬੱਚਾ ਸਵਾਦ ਆਉਂਦੇ ਨੇ ਸਿਰਦਾਂ ਨੇ ਬੱਕਰੀ ਮੂਹਰੇ ਚੱਟ ਚੁੱਟ ਲਾਂਦੀ ਹੈ ਮੂੰਹ ਚੋਂ ਪਾਣੀ ਨਹੀਂ ਕੱਢਦੇ ਸੂਟ ਦੇ ਕੰਨਾਂ 'ਚ ਫੂਕਾ ਨਹੀਂ ਮਾਰਦੇ ਬੱਚਾ ਔਲ ਬੌਲ ਜਾ ਹੋ ਕੇ 3 ਦਿਨ ਮਰ ਜਾਂਦਾ ਜਦੋਂ ਉਹਦੇ ਅੰਦਰੋਂ ਪਾਣੀ ਤਾਂ ਨੁੱਚੜਿਆ ਨਹੀਂ ਹੈਗਾ ਫੇਫੜਿਆਂ 'ਚ ਪਾਣੀ ਰਹਿ ਜਾਂਦਾ ਮੈਂ ਇਹ ਕਹਿਣਾ ਚਾਹੁੰਨਾ ਬਾਈਆਂ ਨੂੰ ਹੱਥ ਵੰਨ ਕੀ ਵੇਂਤਿਆ ਕੋਈ ਮੈਂ ਪੈਸੇ ਨਹੀਂ ਲੈਣੇ ਇਹ ਤਾਂ ਮੁਕਤ ਗੱਲਾਂ ਨੇ ਮੇਰੀਆਂ ਬਾਈਆਂ ਨੇ ਪੁੱਛ ਲਈਆਂ ਮੈਂ ਦੱਸਤੀਆਂ ਵੀ ਜਦ ਬੱਚਾ ਸੂਪਿਆ ਬੱਕਰੀ ਦਾ ਖਾਲੀ ਕਰਕੇ ਦੁੱਧ ਖੀਸ ਵਾਲਾ ਦੁੱਧ ਨਾ ਚੰਗਾਓ ਬੌਲੇ ਵਾਲਾ ਦੁੱਧ ਥੱਲੇ ਕੱਢ ਦਿਓ ਕੋਈ ਹੋਰ ਬੱਕਰੀ ਦੇ ਦੁੱਧ ਦੇ 2 ਚਮਚੇ ਬੱਚੇ ਨੂੰ ਦੇ ਦਿਓ ਉਹਦਾ ਕਾਲਜੇ 'ਤੇ ਲੱਗ ਜਾਣਗੇ ਸਿੱਧਾ ਦੁੱਧ ਉਹ ਖੀਸ ਵਾਲਾ ਨਾ ਚੰਗਾਓ ਉਦੋਂ ਬਾਅਦ ਬੱਚੇ ਨੂੰ ਥੋੜੀ ਜਿਹੀ ਹਰਲ ਦੀ ਕੁੱਟੀ ਦਿਓ ਜਿਵੇਂ ਬੱਚਿਆਂ ਨੂੰ ਦਿੰਦੀਆਂ ਨੇ ਬੁੜੀਆਂ ਇੱਕ ਦਿਨ ਛੱਡ ਕੇ ਜਰੂਰ ਰੋਜ਼ਾਨਾ ਜਿਵੇਂ ਸ਼ਰਾਬੀਆਂ ਜੇ ਹੋ ਕੇ ਬੌਲੇ ਜੇ ਬੱਚੇ ਡਿਗਦੇ ਐ ਉਹ ਬੌਲੇ ਜੇ ਹੋ ਕੇ ਬੱਚੇ ਡਿਗਣੋਂ हट ਜਾਣਗੇ ਤੁਹਾਡੇ ਫਿਰ ਉਦੋਂ ਬਾਅਦ ਬੱਕਰੀ ਦਾ ਜਿੱਡਾ ਮਰਜ਼ੀ ਵੀ ਦੁੱਧ ਚੁੰਗੀ ਜਾਣ ਬੱਚਿਆਂ ਨੂੰ ਦੁੱਧ ਨਹੀਂ ਸੇਧੂਗਾ ਉਦੋਂ ਬਾਅਦ ਜਿਹੜਾ ਲਿਓਟੀ ਦੇ ਵਿੱਚ ਦੁੱਧ ਬਚ ਗਿਆ ਬੱਕਰੀ ਦੇ ਉਹਨੂੰ ਚੋਕੇ ਜਾਂ ਪੀਲੋ ਜਾਂ ਕਿਸੇ ਕੁੱਤੇ ਬਿੱਲੀ ਨੂੰ ਪਾ ਦਿਓ ਬੱਕਰੀ ਦਾ ਦੁੱਧ ਖਾਲੀ ਜਰੂਰ ਹੋਣੀ ਚਾਹੀਦੀ ਐ ਲਿਓਟੀ ਕਿਉਂ ਜਿਆਦਾ ਲਿਓਟੀ ਦੇ ਵਿੱਚ ਦੁੱਧ ਰਹਿ ਜਾਂਦਾ ਉਹ ਲਿਓਟੀ ਨੂੰ ਪ੍ਰੋਬਲਮ ਆਉਂਦੀ ਐ ਮਿਸਟੇਟ ਹੋ ਜਾਂਦੀ ਐ ਲਿਓਟੀ ਖਰਾਬ ਹੋਣ ਦੇ ਚਾਂਸ ਹੋ ਜਾਂਦੇ ਨੇ ਤਾਂ ਮੈਂ ਮੇਰੇ ਬਾਈਆਂ ਨੂੰ ਕਹਿਣਾ ਵੀ ਉਹਨੂੰ ਜੇ ਤੇਲ ਦੇਣੇ ਬੱਚੇ ਨੂੰ ਤਾਂ ਤਿਲਾਂ ਦਾ ਤੇਲ ਦੇ ਵਿੱਚ ਪਾ ਕੇ ਥੋੜੀ ਜਿਹੀ ਦੋ ਚਮਚੇ ਹਲਦੀ ਦੇ ਕੁਸ ਲਸਣ ਦੀਆਂ ਗੱਠੀਆਂ ਛਿੱਲ ਕੇ ਕਾੜ ਲਓ ਉਹਨੂੰ ਪਕਾ ਲਓ ਤੇਲ ਨੂੰ ਲਾ ਕੇ ਠੰਡਾ ਕਰਕੇ ਪੀਪੀ ਦੇ ਵਿੱਚ ਪਾ ਲਓ 2 ਕਿਲੋ ਤੇਲ ਇੱਕ ਦਿਨ ਛੱਡ ਕੇ ਬੱਚੇ ਨੂੰ 3 ਐਮਐਲ ਹਰੇਕ ਬੱਚੇ ਨੂੰ 2 ਐਮਐਲ ਜਿਹਹਾ ਜਿਹਾ ਵਜਨ ਹੈ ਉਹਦੇ ਵਜਨ ਦੇ ਮੁਕਾਬਕ ਤੜਕੀ ਦਿਆ ਕਰੋ ਨਿਰਨੇ ਕਾਲ ਜੀ ਉਸ ਤੋਂ ਬਾਅਦ ਦੁੱਧ ਚੰਗਾਤਾ ਹੂੰ ਸਾਰਾ ਉਹਦੇ ਅੰਦਰ ਰਚ ਜੂਗਾ ਦੁੱਧ ਉਹਦੀ ਲੈਟਰਿੰਗ ਵੀ ਸਾਫ ਅੰਦਰੋਂ ਪੇਟੀ ਵੀ ਸਾਫ ਬੱਚੇ ਨੂੰ ਦੁੱਧ ਵੀ ਨਹੀਂ ਸੇਤਦਾ ਹੈਗਾ ਨਾਲੇ ਬੱਚੇ ਦੀ ਗ੍ਰੋਥ ਬਣੂ ਨਾਲੇ ਬੱਚਾ ਫੁੱਲੂਗਾ ਇਹ ਸਾਰੇ ਬਾਈਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਆਪਣੀ ਸਾਲ ਭਰ ਤੇ ਵਿੱਚ ਬੱਕਰੀ ਹਰੀ ਕਰਾਉਨੇ ਆ 6 ਮਹੀਨਿਆਂ ਦੇ ਵਿੱਚ ਬੱਕਰੀ ਆਪਣੀ ਸੂਂਦੀ ਹੈ ਆਪਣੀ ਉਹ ਖੇਤੀ ਹੈ ਇੱਕ ਤਰ੍ਹਾਂ ਦੀ ਜਿਵੇਂ ਜਿਮੀਦਾਰ ਕਣਕ ਬੀਜਦਾ ਜੇ ਆਪਣੀਆਂ ਬੱਕਰੀਆਂ ਸੂਈਆਂ ਹੋਈਆਂ ਦੇ ਬੱਚੇ ਹੀ ਮਰ ਗਏ ਤਾਂ ਆਪਣੀ ਤਾਂ ਫਸਲ ਮਰ ਗਈ ਆਪਾਂ ਹੱਥ ਧੋ ਕੇ ਬਹਿ ਜਾਂਦੇ ਆ ਬੱਚੇ ਸਾਰੇ ਮਾਰ ਕੇ ਬਹਿ ਜਾਂਦੇ ਆ 6 ਮਹੀਨੇ ਫੇਰ ਬੱਕਰੀ ਵਿਹਲੀ ਹੋ ਜਾਂਦੀ ਹੈ ਵੀਰੋ ਵੀ ਇਹ ਜਿਆ ਧਨਮਾਰ ਖੇਤੀ ਨਾ ਕਰੋ ਬੱਚਿਆਂ ਦੀ ਸੰਭਾਲ ਕਰੋ ਚਾਹੇ ਮੇਰੇ ਵਰਗੇ ਬੌਲੇ ਤੋਂ ਪੁੱਛ ਲਓ ਦੇਸੀ ਬੰਦੇ ਤੋਂ ਚਾਹੇ ਕਿਸੇ ਡਾਕਟਰ ਤੋਂ ਪੁੱਛ ਲਓ ਡਾਕਟਰ ਵੀ ਕਿਉਂਕਿ ਅੱਦੇ ਰੱਬ ਹੁੰਦੇ ਨੇ ਡਾਕਟਰਾਂ ਦਾ ਵੀ ਮੈਂ ਧੰਨਵਾਦ ਕਰਦਾ ਵੀ ਦਵਾਈ ਬੂਟੀ ਜ਼ਰੂਰ ਪੁੱਛਿਆ ਕਰੋ ਭਲੇ ਲੋਕੋ ਤੁਸੀਂ ਸਾਰੇ ਬੱਚੇ ਮਾਰ ਕੇ ਪਰਾਂ ਹੋ ਜਾਂਦੇ ਹੋ ਹੱਥ ਧੋ ਕੇ ਵੀ ਬੱਚੇ ਮਰ ਗਏ ਰਾਜੂ ਐਨੇ ਬੱਚੇ ਮਰ ਗਏ ਬੱਕਰੀਆਂ ਬੱਚੇ ਸਿੱਟ ਗਈਆਂ ਫਲਾਨਾ ਹੋ ਗਿਆ ਜਦ ਬੱਕਰੀ ਆਪਣੀ ਗੱਭਣ ਹੈ ਦੂਸਰੇ ਮਹੀਨੇ ਬੱਕਰੀ ਦਾ ਖੂਨ ਟੈਸਟ ਕਰਾਓ ਖੂਨ ਸਹੀ ਹੈ ਬੱਕਰੀ ਦਾ ਤਾਂ ਬੱਚਾ ਨਹੀਂ ਸਿੱਟੂਗੀ ਬੱਕਰੀ ਦੀ ਪੂਰੀ ਡਾਕਟਰੀ ਮੈਂ ਇਹਨਾਂ ਕਰਵਾਓ ਮੈਡੀਕਲ ਕਰਵਾਓ ਉਹਨੂੰ ਦਵਾਈ ਬੂਟੀ ਦੇ ਉਹਦੇ ਵਜਨ ਦੇ ਹਿਸਾਬ ਨਾਲ ਦਿਓ ਪੀਪੀਰ ਦੇ ਟੀਕੇ ਲਵਾਓ ਮੂੰਹ ਖੁਰਦੇ ਲਵਾਓ ਤੇ ਪੇਟ ਦੇ ਕੀੜਿਆਂ ਦੀ ਉਹਨੂੰ ਦਵਾਈ ਦਿਓ ਦੱਸੀ ਦੇ ਵਿੱਚ ਰਲਾ ਕੇ ਕਿਉਂਕਿ ਸਿੱਧੀ ਤਾਂ ਨਹੀਂ ਤਾਂ ਧੱਕਾ ਮਾਰਦੀ ਹੈ ਉਹ ਵਜਨ ਦੇ ਮੁਤਾਬਕ ਦਵਾਈ ਦਿਓ ਜਿੰਨੀ ਕਿ ਚੱਲੀਏ ਧੰਨਵਾਦ ਦੋਸਤੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਐਨੀ ਕਹਿੰਦਾ ਮੈਂ ਖਿਮਾਂ ਦਾ ਜਾਜਕਾਂ ਕੋਈ ਗਲਤੀ ਮਲਤੀ ਹੋ ਗਈ ਵੇ ਤਾਂ ਵੀਰੋ ਆ ਜਿਹੜੀ ਬਾਈਆਂ ਨੂੰ ਮੇਰੀ ਹੱਥ ਬੰਨ ਕੇ ਬੇਨਤੀ ਐ ਫਾਰਮ ਵਾਲਿਆਂ ਨੂੰ ਹੱਥ ਬੰਨ ਕੇ ਬੇਨਤੀ ਆ ਜੀ ਤਾਂ ਮੈਨੂੰ ਮਾਫ ਕਰਿਓ ਵੀਰੋ ਸੱਚ